ਔਰ ਕਿੱਦਾਂ ਉਹ ਤੰਗੀ ਪਰੇਸ਼ਾਨੀ ਜਿਹੜੀ ਆ ਉਹ ਦੂਰ ਹੋ ਸਕਦੀ ਆ, ਕੀ ਸਾਡੇ ਫਰਜ਼ ਬਣਦੇ ਆ, ਕਿੱਥੇ ਅਸੀਂ ਉਹਨਾਂ ਫਰਜ਼ਾਂ ਤੋਂ ਭੁੱਲੇ ਹੋਏ ਆ। ਸੋ ਬੜੇ ਧਿਆਨ ਦੇ ਨਾਲ ਪਰਮੇਸ਼ਵਰ ਜੀ ਦੇ ਵਚਨ ਨੂੰ ਸੁਣਨਾ। ਔਰ ਉਸ ਤੋਂ ਪਹਿਲਾਂ ਮੈਂ ਜ਼ਰੂਰ ਤੁਹਾਨੂੰ ਇੱਕ ਵਾਰੀ ਯਾਦ ਕਰਾਉਣਾ ਚਾਹੂੰਗੀ ਕਿ ਆਪਣੇ ਪਰਿਵਾਰ ਦੇ ਨਾਲ ਚਰਚ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਆ। ਆਪਣੇ ਬੱਚਿਆਂ ਨੂੰ ਆਪਣੇ ਨਾਲ ਚਰਚ ਵਿੱਚ ਲੈ ਕੇ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਇਹ ਜਿਹੜੇ ਸਮੇਂ ਚੱਲ ਰਹੇ ਆ ਨਾ, ਇਹਨਾਂ ਸਮਿਆਂ ਦੇ ਵਿੱਚ ਸਾਡਾ ਪੂਰੀ ਫੈਮਿਲੀ ਦਾ ਚਰਚ ਦੇ ਨਾਲ ਬਣੇ ਰਹਿਣਾ, ਪਰਮੇਸ਼ਵਰ ਦੇ ਵਿੱਚ ਕਾਇਮ ਰਹਿਣਾ, ਵਚਨ ਦੇ ਨਾਲ ਜੁੜੇ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੁਸੀਂ ਦੇਖੋ, ਤੁਸੀਂ ਇੰਟਰਨੈਟ ਨੂੰ ਖੋਲ ਲਓ, ਤੁਸੀਂ ਖਬਰਾਂ ਨੂੰ ਖੋਲ ਲਓ, ਕੋਈ ਵੀ ਚੀਜ਼ਾਂ ਜਿੱਥੋਂ ਤੁਹਾਨੂੰ ਜਾਣਕਾਰੀ ਪ੍ਰਾਪਤ ਹੁੰਦੀ ਆ, ਨੌਲੇਜ ਪ੍ਰਾਪਤ ਹੁੰਦੀ ਆ, ਉਹ ਸਾਰੇ ਜਿਹੜੇ ਮਾਧਿਅਮ ਆ ਉਹਨਾਂ ਦੇ ਉੱਤੇ ਵੈਰੀ ਆਪਣਾ ਕਬਜ਼ਾ ਕਰ ਰਿਹਾ ਆ। ਜ਼ਬਰਦਸਤ ਤਰੀਕੇ ਦੇ ਨਾਲ ਉਹ ਆਪਣਾ ਕਬਜ਼ਾ ਕਰ ਰਿਹਾ ਆ। ਖਰਾਬ ਚੀਜ਼ਾਂ ਜਿਹੜੀਆਂ ਆ ਉਹਨਾਂ ਨੂੰ ਬੜਾ ਹੀ ਨਾਰਮਲ ਕਰਕੇ ਜਿਹੜਾ ਆ ਦਿਖਾਇਆ ਜਾ ਰਿਹਾ ਆ। ਵਿਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਟ੍ਰੈਂਡ ਹੋ ਚੁੱਕਾ ਆ ਸ਼ੈਤਾਨੀ ਪੂਜਾ ਦਾ, ਸ਼ੈਤਾਨ ਨੂੰ ਮੰਨਣ ਦਾ। ਈਵਨ ਉੱਥੇ ਇਸ ਦੁਸ਼ਟ ਦੇ ਨਾਂ ਦੀਆਂ ਕਨਵੈਨਸ਼ਨਸ ਹੁੰਦੀਆਂ ਆ। ਔਰ ਪਿਛਲੇ ਦੋ ਦਿਨਾਂ ਤੋਂ, ਅੱਜ ਤੀਜਾ ਦਿਨ ਹੋਏਗਾ ਰਾਤ ਨੂੰ, ਬੋਸਟਨ ਸ਼ਹਿਰ ਦੇ ਵਿੱਚ ਜਿੱਥੇ ਸੈਟਨ ਕੌਨ ਪ੍ਰੋਗਰਾਮ ਚੱਲ ਰਿਹਾ ਆ, ਇੱਕ ਸ਼ੈਤਾਨੀ ਕਨਵੈਨਸ਼ਨ ਬੋਸਟਨ ਅਮਰੀਕਾ ਦਾ ਸ਼ਹਿਰ ਆ, ਉੱਥੇ ਚੱਲ ਰਹੀ ਆ। ਅਰੇ ਹੁਣ ਤੱਕ ਦੀ ਉਹਨਾਂ ਦੀ ਪਿਛਲੇ ਦਸ ਸਾਲਾਂ ਚੋਂ ਸਭ ਤੋਂ ਵੱਡੀ ਗੈਦਰਿੰਗ ਵਾਲੀ ਜਿਹੜੀ ਆ ਉਹ ਕਨਵੈਨਸ਼ਨ ਉਹ ਦੱਸ ਰਹੇ ਆ। ਔਰ ਇਹਦੇ ਵਿੱਚ ਉਹਨਾਂ ਦਾ ਇਕੱਠੇ ਹੋਣ ਦਾ ਮਕਸਦ ਇੱਕੋ ਹੀ ਆ, ਨੌਜਵਾਨ ਪੀੜ੍ਹੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਣਾ। ਅਜੇ ਉਹ ਗਿਣਤੀ ਵਿੱਚ ਇੰਨੇ ਨਹੀਂ ਆ ਜਿੰਨੇ ਅਸੀਂ ਆ। ਹਾਲੇਲੂਇਆ।
ਅਜੇ ਉਹ ਗਿਣਤੀ ਦੇ ਵਿੱਚ ਇੰਨੇ ਨਹੀਂ ਹੋਏ ਜਿੰਨੇ ਅਸੀਂ ਆ। ਅਸੀਂ ਦਾ ਮਤਲਬ ਜਿੰਨੇ ਪਰਮੇਸ਼ਵਰ ਦੇ ਲਹੂ ਦੇ ਨਾਲ ਮੁੱਲ ਖਰੀਦੇ ਹੋਏ ਲੋਕ ਆ, ਜਿੰਨੇ ਪਰਮੇਸ਼ਵਰ ਦੇ ਭੈ ਦੇ ਵਿੱਚ ਚੱਲਣ ਵਾਲੇ ਲੋਕ ਆ, ਧਾਰਮਿਕਤਾ ਦੇ ਵਿੱਚ ਚੱਲਣ ਵਾਲੇ ਲੋਕ ਆ। ਅਜੇ ਦੁਸ਼ਟ ਦੇ ਪਿੱਛੇ ਚੱਲਣ ਵਾਲੇ ਲੋਕ ਇੰਨੇ ਨਹੀਂ ਆ। ਇਸ ਲਈ ਅਗਰ ਤੁਸੀਂ ਚਾਹੁੰਦੇ ਆ ਸਾਡਾ ਫਿਊਚਰ ਸੇਫ ਤੇ ਬ੍ਰਾਈਟ ਹੋਏ, ਤਾਂ ਤੁਸੀਂ ਆਪਣੇ ਬੱਚਿਆਂ ਨੂੰ ਪਰਮੇਸ਼ਵਰ ਦੇ ਨਾਲ ਜੋੜਨਾ ਸ਼ੁਰੂ ਕਰੋ। ਆਪਣੇ ਪਰਿਵਾਰ ਨੂੰ, ਖੁਦ ਨੂੰ ਪਰਮੇਸ਼ਵਰ ਦੇ ਨਾਲ ਜੋੜਨਾ ਸ਼ੁਰੂ ਕਰੋ। ਇਸ ਤੋਂ ਪਹਿਲਾਂ ਕਿ ਬਹੁਤ ਦੇਰ ਹੋ ਜਵੇ, ਵੇਲਾ ਹੱਥੋਂ ਨਿਕਲ ਜਵੇ, ਉਸ ਤੋਂ ਪਹਿਲਾਂ ਪਹਿਲਾਂ ਵੇਲੇ ਨੂੰ ਸਾਂਭ ਲਵੋ। ਹਾਲੇਲੂਇਆ। ਔਰ ਸਭ ਤੋਂ ਵੱਡੀ ਗੱਲ ਕਿ ਭਾਵੇਂ ਵੈਰੀ ਜਿੰਨਾ ਮਰਜ਼ੀ ਜ਼ੋਰ ਲਾ ਰਿਹਾ ਆ, ਪਰ ਸਭ ਤੋਂ ਜ਼ਬਰਦਸਤ ਗੱਲ ਇਹ ਆ ਕਿ ਜ਼ੋਰਾਵਰ ਹਮੇਸ਼ਾ ਪਰਮੇਸ਼ਵਰ ਹੀ ਆ। ਹਾਲੇਲੂਇਆ। ਔਰ ਜਿੱਤ ਸਦਾ ਤੋਂ ਸੱਚ ਦੀ ਹੋਈ ਆ। ਹਾਲੇਲੂਇਆ। ਇਸ ਲਈ ਉਹ ਕੋਸ਼ਿਸ਼ ਤਾਂ ਕਰ ਸਕਦਾ, ਪਰ ਸਫਲ ਨਹੀਂ ਹੋ ਸਕਦਾ। ਹਾਲੇਲੂਇਆ। ਔਰ ਇਸ ਗੱਲ ਨੂੰ ਆਪਣੇ ਬੱਚਿਆਂ ਦੇ ਦਿਲ ਵਿੱਚ ਪਾਓ ਕਿ ਫਤਿਹ ਪਰਮੇਸ਼ਵਰ ਦੀ ਆ, ਜੀਵਨ ਪਰਮੇਸ਼ਵਰ ਦੇ ਕੋਲ ਆ। ਜਦੋਂ ਅਸੀਂ ਪਰਮੇਸ਼ਵਰ ਜੀ ਦੇ ਕੋਲ ਆਉਂਦੇ, ਸਾਨੂੰ ਜੀਵਨ ਮਿਲਦਾ ਆ, ਪਰ ਜਦੋਂ ਦੁਸ਼ਟ ਦੇ ਕੋਲ ਜਾਂਦੇ ਤੇ ਕੀ ਆ? ਮੌਤ ਮਿਲਦੀ ਆ। ਪਰਮੇਸ਼ਵਰ ਜੀਵਨ ਦਿੰਦੇ ਆ। ਵਚਨ ਦੇ ਵਿੱਚ ਲਿਖਿਆ ਤੇ ਆ, ਕਹਿੰਦਾ ਦੁਸ਼ਟ ਆਉਂਦਾ ਆ ਮਾਰਨ ਦੇ ਲਈ, ਨਾਸ਼ ਕਰਨ ਦੇ ਲਈ, ਘਾਤ ਕਰਨ ਦੇ ਲਈ, ਪਰ ਯਿਸੂ ਜੀ ਕਹਿੰਦੇ, ਮੈਂ ਆਇਆ ਚੋਖਾ ਜੀਵਨ ਦੇਣ ਦੇ ਲਈ। ਹਾਲੇਲੂਇਆ। ਲਾਈਫ ਆਫ ਅਬੰਡੈਂਸ, ਚੋਖਾ, ਜ਼ਿਆਦਾ ਸਾਰਾ ਜੀਵਨ, ਲੰਮਾ ਜੀਵਨ ਦੇਣ ਦੇ ਲਈ। ਔਰ ਇਕਾਨਵੇਂ ਜ਼ਬੂਰ ਦੀ ਅਖੀਰਲੀ ਪੰਕਤੀ ਕੀ ਆ? ਕਹਿੰਦਾ, ਮੈਂ ਆਰਜ਼ਾ ਦੇ ਵਾਧੇ ਨਾਲ ਤੇਰੀ ਨਿਸ਼ਾ ਨਿਸ਼ਾ ਕਰਾਂਗਾ। ਨਿਸ਼ਾ ਮਤਲਬ ਜਦ ਤੱਕ ਤੂੰ ਸੰਤੁਸ਼ਟ ਨਹੀਂ ਹੋ ਜਾਂਦਾ ਕਿ ਹਾਂ, ਮੈਂ ਆਪਣਾ ਜੀਵਨ ਜੀ ਲਿਆ, ਮੈਂ ਆਪਣਾ ਭਰਪੂਰ ਜੀਵਨ ਜੀ ਲਿਆ। ਕਹਿੰਦਾ, ਮੈਂ ਤੈਨੂੰ ਇੰਨਾ ਰਜਾਊਂਗਾ, ਤੇਰੇ ਦਿਨ ਦੇ ਜਿਹੜੇ ਉਮਰ ਦੇ ਦਿਨ ਆ ਨਾ, ਉਹਨਾਂ ਨੂੰ ਵਧਾ ਦੂੰਗਾ, ਤਾਂ ਮੈਂ ਤੇਰੀ ਉਮਰ ਵਧਾ ਕੇ ਤੈਨੂੰ ਤ੍ਰਿਪਤ ਕਰੂੰਗਾ। ਹਾਲੇਲੂਇਆ। ਸੋ ਸਾਨੂੰ ਬਹੁਤ ਜ਼ਰੂਰੀ ਆ। ਕਈ ਵਾਰੀ ਸਾਡੇ ਬੱਚੇ, ਅਸੀਂ ਜਦੋਂ ਸਮਝਾਉਣ ਦੀ ਕੋਸ਼ਿਸ਼ ਕਰਦੇ, ਇੰਨਾ ਨਹੀਂ ਸਮਝਦੇ, ਪਰ ਜੇ ਉਹ ਪ੍ਰੀਸਟ ਨੂੰ ਸੁਣਦੇ ਆ, ਪ੍ਰਚਾਰਕ ਨੂੰ ਸੁਣਦੇ ਆ, ਚਰਚ ਵਿੱਚ ਆਉਂਦੇ ਆ, ਆਪਣੇ ਹਾਣ ਦੇ ਦੂਜੇ ਬੱਚਿਆਂ ਨੂੰ ਦੇਖਦੇ ਆ, ਫਿਰ ਉਹ ਮੋਟੀਵੇਟ ਹੁੰਦੇ ਆ। ਪਰ ਜਦੋਂ ਘਰੇ ਹੀ ਹੁੰਦੇ ਆ, ਉਹ ਸੋਚਦੇ ਅਸੀਂ ਚਰਚ ਵਿੱਚ ਜਾਵਾਂਗੇ, ਉੱਥੇ ਚਰਚ ਜਾਣਾ ਤਾਂ ਬੁੱਢਿਆਂ ਦਾ ਕੰਮ ਆ, ਮੈਚੁਰ ਲੋਕਾਂ ਦਾ ਕੰਮ ਆ, ਨੌਜਵਾਨ ਬੱਚਿਆਂ ਨੇ ਕੀ ਕਰਨਾ? ਪਰ ਜਦੋਂ ਤੁਸੀਂ ਉਹਨਾਂ ਨੂੰ ਲੈ ਕੇ ਆਉਣਾ ਸ਼ੁਰੂ ਕਰੋਗੇ, ਜਦੋਂ ਕੋਇਰ ਵੱਲ ਦੇਖਣਗੇ ਕਿ ਸਾਰੇ ਦੇ ਸਾਰੇ ਨੌਜਵਾਨ ਬੱਚੇ ਪਰਮੇਸ਼ਵਰ ਦੀ ਆਰਾਧਨਾ ਕਰ ਰਹੇ ਆ, ਸੇਵਾਦਾਰਾਂ ਦੇ ਵਿੱਚ ਦੇਖਣਗੇ, ਗ੍ਰੇਟ ਕਮਿਸ਼ਨ ਵੱਲ ਦੇਖਣਗੇ, ਨੌਜਵਾਨ ਬੱਚੇ ਕੰਮ ਕਰ ਰਹੇ ਆ, ਜੋੜਾ ਘਰ 'ਚ ਨੌਜਵਾਨ ਬੱਚੇ ਕੰਮ ਕਰ ਰਹੇ ਆ, ਕੰਗਰੀਗੇਸ਼ਨ ਦੇ ਵਿੱਚ ਨੌਜਵਾਨ ਬੱਚੇ ਬੈਠੇ ਹੋਏ ਆ, ਤਾਂ ਉਹ ਵੀ ਇੰਨਾ ਚੰਗੇ ਪਵਿੱਤਰਤਾਈ ਦੇ ਵਿੱਚ ਚੱਲਣ ਵਾਲੇ ਨੌਜਵਾਨਾਂ ਦੀ ਸੰਗਤ ਦਾ ਹਿੱਸਾ ਬਣਨਗੇ। ਹਾਲੇਲੂਇਆ।
ਔਰ ਫਿਰ ਤੁਹਾਡਾ ਵੀ ਫਿਕਰ ਮੁੱਕੂਗਾ। ਅੱਜ ਤੁਹਾਨੂੰ ਫਿਕਰ ਰਹਿੰਦਾ, ਮੇਰਾ ਮੁੰਡਾ ਚੌਂਕ 'ਚ ਖੜਿਆ ਰਹਿੰਦਾ ਆ, ਮੇਰੀ ਕੁੜੀ ਸਾਰਾ ਦਿਨ ਕੰਨ ਨੂੰ ਫੋਨ ਟੰਗੀ ਛੱਡਦੀ ਆ। ਪਰ ਜਦੋਂ ਤੁਸੀਂ ਉਹਨਾਂ ਨੂੰ ਚਰਚ ਵਿੱਚ ਲੈ ਕੇ ਆਓਗੇ, ਉਹਨਾਂ ਦਾ ਇੰਟਰਸਟ ਚੇਂਜ ਹੋਊਗਾ, ਉਹਨਾਂ ਦੀ ਦਿਲਚਸਪੀ ਬਦਲੂਗੀ ਔਰ ਉਹ ਪਰਮੇਸ਼ਵਰ ਦੇ ਵਿੱਚ ਕਾਇਮ ਹੋ ਜਾਣਗੇ। ਹਾਲੇਲੂਇਆ। ਇਸ ਲਈ ਵਿਦ ਫੈਮਿਲੀ ਚਰਚ ਆਉਣਾ ਸ਼ੁਰੂ ਕਰੋ। ਹਾਲੇਲੂਇਆ। ਸੋ ਆਓ ਆਪਾਂ ਵਚਨ ਦੇ ਵਿੱਚੋਂ ਦੇਖਦੇ ਹਾਂ, ਮਲਾਕੀ ਦੀ ਕਿਤਾਬ ਉਹਦਾ ਤਿੰਨ ਨੰਬਰ ਅਧਿਆਇ, ਉਹਦੀ ਤੇਰਾਂ ਤੇ ਚੌਦਾਂ ਨੰਬਰ ਪੰਕਤੀ ਦੇ ਵਿੱਚ ਦੇਖਦੇ ਹਾਂ। ਲਿਖਿਆ, ਤੁਹਾਡੀਆਂ ਗੱਲਾਂ ਮੇਰੇ ਵਿਰੁੱਧ ਕਰੜੀਆਂ ਹਨ, ਯਹੋਵਾ ਆਖਦਾ ਹੈ। ਤਦ ਵੀ ਤੁਸੀਂ ਆਖਦੇ ਹੋ, ਤੇਰੇ ਵਿਰੁੱਧ ਸਾਥੋਂ ਕੀ ਬੋਲਿਆ ਗਿਆ? ਤੁਸਾਂ ਆਖਿਆ, ਪਰਮੇਸ਼ਵਰ ਦੀ ਸੇਵਾ ਵਿਅਰਥ ਹੈ ਅਤੇ ਕੀ ਲਾਭ ਹੈ ਭਈ ਅਸੀਂ ਉਹਦੇ ਹੁਕਮਾਂ ਦੀ ਪਾਲਣਾ ਕਰੀਏ ਅਤੇ ਸੈਨਾ ਦੇ ਯਹੋਵਾ ਦੇ ਸਨਮੁਖ ਸਿਆਪਾ ਕਰਦੇ ਹੋਏ ਚੱਲੀਏ। ਦੇਖੋ, ਪ੍ਰਭੂ ਨੂੰ ਦਿਲ ਦੀਆਂ ਗੱਲਾਂ ਪਤਾ ਕਿ ਨਹੀਂ? ਕਈਆਂ ਨੂੰ ਇਹ ਵਚਨ ਸੁਣ ਕੇ ਲੱਗਿਆ ਹੋਣਾ, ਹਾਂ ਹਾਏ, ਇਹ ਤਾਂ ਮੇਰੇ ਲਈ ਲਿਖਿਆ ਆ, ਇਦਾਂ ਤਾਂ ਮੇਰੇ ਹੀ ਮਨ ਦੇ ਵਿੱਚ ਗੱਲਾਂ ਆਉਂਦੀਆਂ ਆ। ਤਾਂ ਪ੍ਰਭੂ ਨੂੰ ਪਤਾ ਆ ਕਿੱਦਾਂ ਦੀਆਂ ਗੱਲਾਂ ਮਨੁੱਖ ਦੇ ਦਿਲ ਦੇ ਵਿੱਚ ਆਉਂਦੀਆਂ ਆ ਤੇ ਕਿੱਦਾਂ ਦੀਆਂ ਆ ਸਕਦੀਆਂ ਆ, ਕਿਉਂਕਿ ਪ੍ਰਭੂ ਜੀ ਦਿਲਾਂ ਤੇ ਗੁਰਦਿਆਂ ਨੂੰ ਜਾਣਨ ਵਾਲੇ ਪਰਮੇਸ਼ਵਰ ਆ। ਹਾਲੇਲੂਇਆ। ਔਰ ਇੱਥੇ ਵਚਨ ਦੇ ਵਿੱਚ ਲਿਖਿਆ, ਯਹੋਵਾ ਆਖਦਾ ਆ। ਕੀ ਗੱਲਾਂ ਆਖਦਾ? ਤੁਹਾਡੀਆਂ ਗੱਲਾਂ ਮੇਰੇ ਵਿਰੁੱਧ ਕਰੜੀਆਂ ਹਨ, ਯਹੋਵਾ ਆਖਦਾ ਹੈ। ਜੋ ਗੱਲਾਂ ਅਸੀਂ ਆਪਣੇ ਮੂੰਹ ਤੋਂ ਕਰਦੇ ਆ, ਉਹ ਗੱਲਾਂ ਜਿਹੜੀਆਂ ਅਸੀਂ ਪਰਮੇਸ਼ਵਰ ਦੇ ਵਿਰੁੱਧ ਬੋਲਦੇ ਆ, ਉਹ ਗੱਲਾਂ ਜਿਹੜੀਆਂ ਪ੍ਰਭੂ ਦੀ ਇੱਛਾ ਦੇ ਵਿਰੁੱਧ ਆ, ਪ੍ਰਭੂ ਜੀ ਦੇ ਕੰਮਾਂ ਦੇ ਵਿਰੁੱਧ ਆ, ਉਹਦਾ ਮਤਲਬ ਇਹ ਨਹੀਂ ਕਿ ਤੁਸੀਂ ਬੋਲ ਦਿੱਤੀਆਂ ਤੇ ਪ੍ਰਭੂ ਜੀ ਨੇ ਸੁਣੀਆਂ ਨਹੀਂ। ਇੱਥੇ ਯਹੋਵਾ ਪਰਮੇਸ਼ਵਰ ਖੁਦ ਕਹਿ ਰਹੇ ਆ ਆਪਣੇ ਨਬੀ ਦੇ ਰਾਹੀਂ ਕਿ ਕਹਿੰਦੇ, ਤੁਹਾਡੀਆਂ ਗੱਲਾਂ ਕਰੜੀਆਂ ਆ, ਤੁਹਾਡੀਆਂ ਗੱਲਾਂ ਸਖਤ ਦਿਲੀ ਵਾਲੀਆਂ ਆ, ਅਰੇ ਇਹ ਗੱਲਾਂ ਪਰਮੇਸ਼ਵਰ ਨੂੰ ਪਸੰਦ ਨਹੀਂ ਆ। ਤਦ ਵੀ ਤੁਸੀਂ ਆਖਦੇ ਹੋ, ਤੇਰੇ ਵਿਰੁੱਧ ਸਾਤੋਂ ਕੀ ਬੋਲਿਆ ਗਿਆ? ਕਹਿੰਦਾ, ਤੁਸੀਂ ਅਨੇਕਾਂ ਹੀ ਖਰਾਬ ਅੱਖਰ ਬੋਲਦੇ ਆ, ਗਲਤ ਗੱਲਾਂ ਬੋਲਦੇ ਆ, ਫੇਰ ਵੀ ਤੁਸੀਂ ਕੀ ਕਹਿੰਦੇ ਆ? ਸਾਥੋਂ ਕੀ ਪਰਮੇਸ਼ਵਰ ਦੇ ਵਿਰੁੱਧ ਬੋਲਿਆ ਗਿਆ? ਤੁਸੀਂ ਸੋਚ ਕੇ ਦੇਖੋ, ਦਿਹਾੜੀ ਦੇ ਵਿੱਚ ਤੁਸੀਂ ਕਿੰਨੀ ਵਾਰੀ ਪਰਮੇਸ਼ਵਰ ਦੇ ਵਿਰੁੱਧ ਬੋਲਦੇ ਹੋ? ਜਦੋਂ ਤੁਸੀਂ ਆਪਣੇ ਬੱਚੇ ਨੂੰ ਕਹਿੰਦੇ ਨਾ, ਤੂੰ ਤੇ ਨਿਕੰਮਾ ਆ, ਉਦੋਂ ਵੀ ਤੁਸੀਂ ਪਰਮੇਸ਼ਵਰ ਦੇ ਵਿਰੁੱਧ ਹੀ ਬੋਲਦੇ ਆ, ਤੁਹਾਨੂੰ ਪਤਾ? ਕਿਉਂਕਿ ਵਚਨ ਕੀ ਕਹਿੰਦਾ? ਤੁਹਾਡੇ ਪੁੱਤਰ ਯਹੋਵਾ ਵੱਲੋਂ ਸਿੱਖੇ ਹੋਏ ਹੋਣਗੇ, ਤੁਹਾਡੇ ਬੱਚਿਆਂ ਦੀ ਸ਼ਾਂਤੀ ਬਾਹਲੀ ਹੋਊਗੀ। ਮੈਂ ਤੁਹਾਨੂੰ ਸਿਰ ਠਹਿਰਾਇਆ, ਪੂਛ ਨਹੀਂ। ਕਹਿੰਦਾ, ਧਰਮੀ ਦੀ ਅੰਸ਼ ਕੌਮਾਂ 'ਚ ਜਾਣੀ ਜਾਊਗੀ।
ਔਰ ਤੁਸੀਂ ਆਪਣੇ ਬੱਚੇ ਨੂੰ ਕੀ ਕਹਿੰਦੇ? ਤੂੰ ਤੇ ਨਿਕੰਮਾ ਆ, ਤੂੰ ਬੇਵਕੂਫ ਆ, ਤੈਨੂੰ ਅਕਲ ਹੈ ਨਹੀਂ। ਤਾਂ ਤੁਸੀਂ ਪਰਮੇਸ਼ਵਰ ਦੇ ਵਿਰੁੱਧ ਬੋਲ ਰਹੇ ਆ। ਤੁਸੀਂ ਉਸ ਬੱਚੇ ਦੇ ਵਿਰੁੱਧ ਨਹੀਂ ਬੋਲ ਰਹੇ, ਉਸ ਬੱਚੇ ਦੀ ਸਿਰਜਣਾ ਕਰਨ ਵਾਲੇ ਦੇ ਵਿਰੁੱਧ ਬੋਲ ਰਹੇ ਆ। ਤਾਂ ਫਿਰ ਵੀ ਵਚਨ ਕੀ ਕਹਿੰਦਾ? ਕਹਿੰਦਾ ਮਗਰੋਂ ਤੁਸੀਂ ਕਹਿੰਦੇ ਅਸੀਂ ਪ੍ਰਭੂ ਦੇ ਵਿਰੁੱਧ ਕੀ ਬੋਲਿਆ ਆ? ਫਿਰ ਕਹਿੰਦਾ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਆ? ਜੇ ਤੁਹਾਡੇ ਕੋਲੇ ਕੁਝ ਨਹੀਂ ਹੁੰਦਾ ਤਾਂ ਜਾਂ ਕੁਝ ਹੁੰਦਾ ਆ, ਜਦੋਂ ਤੁਹਾਨੂੰ ਦੇਣ ਦੀ ਜ਼ਰੂਰਤ ਪੈਂਦੀ ਆ, ਤੁਹਾਨੂੰ ਦੇਣ ਲਈ ਕਿਹਾ ਜਾਂਦਾ, ਫਿਰ ਤੁਹਾਡੇ ਅੱਖਰ ਕਿਹੋ ਜਿਹੇ ਆ? ਕਹਿੰਦਾ ਤੁਸੀਂ ਆਖਿਆ ਪਰਮੇਸ਼ਵਰ ਦੀ ਸੇਵਾ ਵਿਅਰਥ ਹੈ। ਕਈ ਵਾਰੀ ਚਰਚ ਦੇ ਵਿੱਚੋਂ ਅਨਾਉਂਸਮੈਂਟ ਕੀਤੀ ਜਾਂਦੀ ਹੈ ਵੀ ਚਲੋ ਵੀ ਇੰਨੇ ਭਰਾ ਜਾ ਕੇ ਮਿੱਟੀ ਪਾਓ ਫਲਾਨੇ ਥਾਂ ਤੇ, ਇੰਨੇ ਭਰਾ ਉੱਠੋ ਇੱਟਾਂ ਚੱਕ ਲਓ, ਭੈਣਾਂ ਉੱਠੋ ਫਲਾਨਾ ਕੰਮ ਕਰ ਦੋ, ਮਟਰ ਕੱਢ ਲਓ, ਚਰਚ ਦੇ ਮੋਦੀ ਖਾਨੇ 'ਚ ਸੇਵਾ ਕਰ ਲਓ, ਹੋਰ ਚੀਜ਼ਾਂ, ਜਾਂ ਚਰਚ ਦੇ ਟੈਂਟ ਧੋਣੇ ਆ, ਚਰਚ ਦੇ ਟੈਂਟ ਸੀਣੇ ਆ, ਚੇਅਰਸ ਕਲੀਨ ਕਰਨੀਆਂ, ਸੋ ਮੈਨੀ ਥਿੰਗਸ ਹੁੰਦੀਆਂ ਚਰਚ ਦੇ ਵਿੱਚ ਜਿਹੜੀਆਂ ਕਰਨ ਵਾਲੀਆਂ ਹੁੰਦੀਆਂ। ਜਦੋਂ ਕਹਿੰਦਾ ਇਦਾਂ ਤੁਹਾਨੂੰ ਸੇਵਾ ਦਿੱਤੀ ਜਾਂਦੀ ਆ ਚਰਚ ਦੇ ਲੀਫਲੈਟਸ ਵੰਡਣ ਦੇ ਲਈ, ਹੋਰ ਚੀਜ਼ਾਂ, ਚਰਚ ਦੇ ਬਹੁਤ ਜ਼ਿਆਦਾ ਕੰਮ ਆ, ਤੁਹਾਨੂੰ ਜਦੋਂ ਵੀ ਕੋਈ ਕੰਮ ਪਰਮੇਸ਼ਵਰ ਦੇ ਘਰ ਦੇ ਲਈ ਕਿਹਾ ਜਾਂਦਾ ਤੇ ਤੁਸੀਂ ਕੀ ਕਹਿੰਦੇ ਆ? ਇਹ ਕੰਮ ਕਰਨਾ ਤਾਂ ਵਿਅਰਥ ਆ। ਤੁਸੀਂ ਜੇ ਮੂੰਹੋਂ ਨਹੀਂ ਕਹਿੰਦੇ, ਤੁਸੀਂ ਆਪਣੇ ਮਨ ਨੂੰ ਕਹਿੰਦੇ ਚੁੱਪ ਕਰਕੇ ਟਿਕਿਆ ਰਹਿ, ਇੰਨੇ ਜਾਣੇ ਚਲੇ ਹੀ ਗਏ ਆ, ਤੈਂ ਕੀ ਕਰਨ ਨੂੰ ਹੱਡ ਬਣਾਉਣੇ, ਗਰਮੀ ਥੋੜੀ ਆ, ਪੱਖੇ ਹੇਠਾਂ ਅਰਮਾਨ ਨਾਲ ਬੈਠ, ਤੇਰਾ ਤਾਂ ਲੱਕ ਦੁਖਦਾ ਆ। ਉਦੋਂ ਹੀ ਸਾਰੀਆਂ ਚੀਜ਼ਾਂ ਚੇਤੇ ਆ ਜਾਣੀਆਂ, ਤੇਤੋਂ ਤਾਂ ਠਾਹ ਨੂੰ ਝੁਕਿਆ ਨਹੀਂ ਜਾਂਦਾ, ਤੇਤੋਂ ਤਾਂ ਤੁਰਿਆ ਨਹੀਂ ਜਾਣਾ, ਘਰੇ ਜਾ ਕੇ ਵੀ ਕੰਮ ਕਰਨਾ, ਸਵੇਰੇ ਕੰਮ ਕਰਦਾ ਆਇਆ ਤੂੰ, ਵੀਹ ਗੱਲਾਂ ਮਨ ਚ ਆ ਜਾਣੀਆਂ ਆ। ਉਹ ਜਿਹੜੀਆਂ ਮਨ ਵਿੱਚ ਆਈਆਂ ਆ ਨਾ, ਉਹ ਉਹਨੇ ਸੁਣ ਲਈਆਂ ਆ, ਕਿਉਂਕਿ ਉਹ ਅੰਤਰਯਾਮੀ ਆ, ਤੁਹਾਨੂੰ ਅੰਦਰੋਂ ਵੀ ਜਾਣਦਾ ਆ। ਹਾਲੇਲੂਇਆ। ਤੇ ਕਹਿੰਦਾ ਫਿਰ ਤੁਸੀਂ ਕਹਿੰਦੇ ਅਸੀਂ ਪ੍ਰਭੂ ਦੇ ਵਿਰੁੱਧ ਕੀ ਬੋਲਿਆ ਆ? ਤੁਸੀਂ ਉਹਦਾ ਕੰਮ ਕਰਨ ਤੋਂ ਵੀਹ ਬਹਾਨੇ ਲਾ ਦਿੱਤੇ ਤੇ ਫਿਰ ਕਹਿੰਦੇ ਮੈਂ ਕੀ ਕਿਹਾ? ਫਿਰ ਉਸ ਤੋਂ ਅੱਗੇ ਕੀ ਕਹਿੰਦਾ? ਕਹਿੰਦਾ ਪਰਮੇਸ਼ਵਰ ਦੀ ਸੇਵਾ ਵਿਅਰਥ ਹੈ ਤੇ ਕੀ ਲਾਭ ਹੈ, ਵੀ ਇਹਦਾ ਸਾਨੂੰ ਕੀ ਫਾਇਦਾ ਹੋਣਾ ਭਈ ਅਸੀਂ ਉਹਦੇ ਹੁਕਮਾਂ ਦੀ ਪਾਲਣਾ ਕਰੀਏ। ਤੁਸੀਂ ਸੋਚਦੇ ਇੱਟਾਂ ਚੁੱਕਣ ਦਾ ਸਾਨੂੰ ਕੀ ਫਾਇਦਾ ਹੋਣਾ, ਸਰੀਆ ਇੱਥੋਂ ਉੱਥੇ ਕਰਨ ਦਾ ਸਾਨੂੰ ਕੀ ਫਾਇਦਾ, ਵੇਲੇ ਨਾਲ ਆਣ ਕੇ ਦਰੀਆਂ ਵਿਛਾਉਣ ਦਾ ਸਾਨੂੰ ਕੀ ਫਾਇਦਾ ਹੋਣਾ, ਚਾਹ ਵਰਤਾਉਣ ਦਾ ਸਾਨੂੰ ਕੀ ਫਾਇਦਾ ਹੋਣਾ, ਲਾਈਨ 'ਚ ਲੱਗ ਕੇ ਚਾਹ ਪੀਣ ਦਾ ਸਾਨੂੰ ਕੀ ਫਾਇਦਾ, ਹੋਰ ਕੋਈ ਕੰਮ ਸੇਵਾ ਦੇ ਦਿੱਤੀ ਗਈ ਸਾਨੂੰ ਕੀ ਫਾਇਦਾ ਭਲਾ ਇਹਦਾ, ਇਹਦਾ ਤਾਂ ਖਰਿਆ ਪਾਦਰੀ ਸਾਹਿਬ ਜੀ ਨੂੰ ਫਾਇਦਾ ਹੋਣਾ। ਮਨ ਏਦਾਂ ਵਿਚਾਰਾਂ ਲੈਣ ਲੱਗ ਜਾਂਦਾ ਰਹੇ। ਵਿਚਾਰਾਂ ਪਰਮੇਸ਼ਵਰ ਦੇ ਵੱਲੋਂ ਨਹੀਂ ਹੈ, ਕਿਉਂਕਿ ਤੁਹਾਨੂੰ ਤਾਂ ਪਰਮੇਸ਼ਵਰ ਦੇ ਵੱਲੋਂ ਕੰਮ ਸੌਂਪਿਆ ਗਿਆ, ਔਰ ਉਹ ਕੰਮ ਕਰਨ ਤੋਂ ਰੋਕਣ ਵਾਲੀਆਂ ਵਿਚਾਰਾਂ ਪਰਮੇਸ਼ਵਰ ਦੇ ਵੱਲੋਂ ਨਹੀਂ ਹੋ ਸਕਦੀਆਂ।
ਅਗਰ ਤੁਹਾਨੂੰ ਪਰਮੇਸ਼ਵਰ ਦੇ ਘਰ ਵਿੱਚ ਕੋਈ ਕੰਮ ਕਰਨ ਲਈ ਦਿੱਤਾ ਗਿਆ ਹੈ ਔਰ ਤੁਹਾਡਾ ਦਿਲ ਕਹਿੰਦਾ ਨਾ ਕੰਮ ਕਰ, ਤਾਂ ਜਿਹੜਾ ਜਿਹੜੀ ਗੱਲ ਆਈ ਨਾ ਨਾ ਕੰਮ ਕਰ, ਉਹ ਪਰਮੇਸ਼ਵਰ ਦੇ ਵੱਲੋਂ ਨਹੀਂ ਆ, ਉਹ ਵੈਰੀ ਦੇ ਵੱਲੋਂ ਆ, ਕਿਉਂਕਿ ਉਹ ਜਾਣਦਾ ਜੇਕਰ ਇਹਨੇ ਪਰਮੇਸ਼ਵਰ ਦੇ ਘਰ ਵਿੱਚ ਕੰਮ ਕੀਤਾ, ਇਹਨੇ ਠੀਕ ਹੋ ਜਾਣਾ ਆ। ਕਿੰਨੀਆਂ ਹੀ ਟੈਸਟੀਮਨੀਜ਼ ਆ ਜਿਹੜੇ ਲੋਕੀ ਆਣ ਕੇ ਦੱਸਦੇ, ਕਹਿੰਦੇ ਜਦੋਂ ਹਨਾ ਅਸੀਂ ਇੱਥੇ ਕੁਰਸੀਆਂ ਚੱਕਦੇ ਆ, ਸਾਡਾ ਪਹਿਲਾਂ ਸਰੀਰ ਠੀਕ ਨਹੀਂ ਸੀ, ਜਦੋਂ ਦੀ ਅਸੀਂ ਕੁਰਸੀਆਂ ਦੀ ਸੇਵਾ ਕੀਤੀ ਅਸੀਂ ਕਾਇਮ ਹੋ ਗਏ ਆ, ਅਸੀਂ ਠੀਕ ਹੋ ਗਏ ਆ। ਅਸੀਂ ਫਲਾਨਾ ਕੰਮ ਕੀਤਾ, ਅਸੀਂ ਇੱਟਾਂ ਚੁੱਕਣ ਗਏ, ਲੱਕ ਦੁਖਦਾ ਸੀ, ਮੈਂ ਕਿਹਾ ਪ੍ਰਭੂ ਮੈਂ ਤੇਰਾ ਕੰਮ ਕਰਨਾ ਆ, ਜੇ ਕਰਾਉਣਾ ਤੇ ਮੈਨੂੰ ਠੀਕ ਕਰ ਦੀਂ, ਮੈਂ ਰਾਹ 'ਚ ਜਾਂਦਾ ਜਾਂਦਾ ਹੀ ਠੀਕ ਹੋ ਗਿਆ। ਸੋ ਸੋ ਮੈਨੀ ਟੈਸਟੀਮਨੀਜ਼, ਬਹੁਤ ਜ਼ਿਆਦਾ ਗਵਾਹੀਆਂ ਆ ਇਦਾਂ ਦੀਆਂ ਕਿ ਪ੍ਰਭੂ ਦੇ ਘਰ ਵਿੱਚ ਉਹਨਾਂ ਨੇ ਸੇਵਾ ਕੀਤੀ, ਕੰਮ ਕੀਤਾ ਔਰ ਪ੍ਰਭੂ ਨੇ ਉਹਨਾਂ ਨੂੰ ਸ਼ਿਫਾ ਬਖਸ਼ੀ। ਜਦੋਂ ਅਸੀਂ ਪ੍ਰਭੂ ਦੀ ਹੈਕਲ ਵਿੱਚ ਕੋਈ ਵੀ ਕੰਮ ਕਰਦੇ ਹਾਂ, ਸਾਨੂੰ ਉਹਦਾ ਅਜਰ ਮਿਲਦਾ ਹੈ ਔਰ ਪ੍ਰਭੂ ਦੀ ਇਹ ਇੱਛਾ ਆ। ਔਰ ਤੁਹਾਨੂੰ ਪਤਾ ਤੁਸੀਂ ਪਰਤਾਏ ਜਾਂਦੇ ਆ। ਜਦੋਂ ਤੁਸੀਂ ਪਰਮੇਸ਼ਵਰ ਦੇ ਘਰ ਵਿੱਚ ਆਉਂਦੇ ਆ, ਤੁਸੀਂ ਇਸ ਚੀਜ਼ ਨੂੰ ਬਹੁਤ ਸਧਾਰਨ ਨਾ ਸਮਝੋ। ਤੁਸੀਂ ਇਹ ਨਾ ਸੋਚੋ ਕਿ ਇੱਥੇ ਸਾਨੂੰ ਕੋਈ ਦੇਖਦਾ ਨਹੀਂ ਜਾਂ ਇੱਥੇ ਜਿਹੜੇ ਦੇਖਦੇ ਸਧਾਰਨ ਇਨਸਾਨ ਆ। ਸਧਾਰਨ ਇਨਸਾਨ ਤੁਹਾਨੂੰ ਦੇਖਣ ਜਾਂ ਨਾ ਦੇਖਣ, ਪਰ ਤੁਸੀਂ ਸਿਰਫ ਚਰਚ ਦੇ ਵਿੱਚ ਨਹੀਂ ਆ, ਤੁਸੀਂ ਇੱਕ ਐਗਜ਼ਾਮੀਨੇਸ਼ਨ ਸੈਂਟਰ ਦੇ ਵਿੱਚ ਆ ਜਿੱਥੇ ਤੁਹਾਡਾ ਐਗਜ਼ਾਮ ਹੋ ਰਿਹਾ ਆ। ਤੁਸੀਂ ਇੱਕ ਪ੍ਰੀਖਿਆ ਭਵਨ ਦੇ ਵਿੱਚ ਆ ਜਿੱਥੇ ਤੁਹਾਡੀ ਪ੍ਰੀਖਿਆ ਹੋ ਰਹੀ ਆ, ਤੁਸੀਂ ਪਰਖੇ ਜਾ ਰਹੇ ਆ ਔਰ ਪ੍ਰਭੂ ਦੀ ਅੱਖ ਤੁਹਾਡੇ ਉੱਤੇ ਲੱਗੀ ਹੋਈ ਆ। ਜਦੋਂ ਲਾਗੇ ਤੁਹਾਡੇ ਕੂੜਾ ਪਿਆ, ਤੁਸੀਂ ਉਹਦੇ ਲਾਗੋਂ ਦੀ ਲੰਘ ਗਏ, ਤੁਹਾਡੇ ਨੰਬਰ ਕੱਟੇ ਜਾਣੇ ਆ। ਅਸੀਂ ਥੋੜੀ ਤੁਹਾਨੂੰ ਨੰਬਰ ਦਿੰਨੇ ਆ, ਤੁਹਾਡੇ ਨੰਬਰ ਕੱਟੇ ਜਾਣੇ ਕਿ ਆਇਆ ਕਹਿੰਦਾ ਮੈਂ ਰੱਬ ਦੇ ਘਰ ਆਇਆ, ਮੈਂ ਪਰਮੇਸ਼ਵਰ ਦੇ ਘਰ ਆਇਆ, ਬਸ ਇੰਨਾ ਕੁ ਪ੍ਰੇਮ ਇਹਨੂੰ ਮੇਰੇ ਘਰ ਨਾਲ, ਮੁੱਢ ਕੂੜਾ ਪਿਆ, ਹੱਥ ਵੀ ਠੀਕ ਆ, ਪੈਰ ਵੀ ਤੁਰਦੇ ਫਿਰਦੇ, ਅੱਖਾਂ ਤੋਂ ਵੀ ਦੀਂਹਦਾ, ਫੇਰ ਇਹਨੇ ਚੱਕਿਆ ਕਾਹਤੋਂ ਨਹੀਂ? ਨੰਬਰ ਕੱਟ ਹੋ ਜਾਣੇ ਆ। ਤੁਸੀਂ ਪਾਰਕਿੰਗ ਦੇ ਵਿੱਚ ਤੁਰੇ ਫਿਰਦੇ ਆ, ਉੱਥੇ ਹੈਕਲ ਦੇ ਭਾਂਡੇ ਆ, ਤੁਸੀਂ ਆਪਣੀ ਬਾਈਕ ਬੈਕ ਕੀਤੀ, ਕੱਢ ਕੇ ਲੈ ਗਏ, ਗੱਡੀ ਬੈਕ ਕੀਤੀ, ਕੱਢ ਕੇ ਲੈ ਗਏ, ਤੁਸੀਂ ਭਾਂਡਾ ਨਹੀਂ ਚੱਕ ਕੇ ਰੱਖ ਕੇ ਆਏ, ਤੁਹਾਡੇ ਨੰਬਰ ਕੱਟੇ ਜਾਣੇ ਆ। ਦਿਖ ਤਾਂ ਗਏ ਸੀ ਨਾ ਭਾਂਡੇ, ਔਰ ਤੁਹਾਨੂੰ ਪਤਾ ਸੀ ਕਿ ਚਰਚ ਦੇ ਕੰਪਾਊਂਡ ਦੇ ਅੰਦਰ ਪਏ ਆ, ਚਰਚ ਕੈਂਪਸ ਦੇ ਅੰਦਰ ਆ, ਤਾਂ ਇਹ ਚਰਚ ਦੀ ਪ੍ਰਾਪਰਟੀ ਆ, ਤੁਸੀਂ ਉੱਥੋਂ ਚੱਕੇ ਨਹੀਂ। ਫਿਰ ਤੁਸੀਂ ਕਹਿਣਾ ਸਾਥੋਂ ਖਰਿਆ ਕਿਹੜੀ ਗਲਤੀ ਹੋਈ ਆ, ਤਾਂ ਇਹ ਗਲਤੀ ਨਹੀਂ ਤਾਂ ਕੀ ਆ?
ਤੁਹਾਡਾ ਤੁਹਾਡੇ ਘਰ ਦੀ ਥਾਲੀ, ਤੁਹਾਡੇ ਘਰ ਦੀ ਕੌਲੀ ਗੇਟ ਦੇ ਬਾਹਰ ਹੋਵੇ ਤੇ ਤੁਹਾਨੂੰ ਸਿਆਣ ਹੋਵੇ ਆਪਣੇ ਭਾਂਡੇ ਦੀ, ਤੁਸੀਂ ਚੱਕੋਗੇ ਕਿ ਨਹੀਂ ਚੱਕੋਗੇ? ਚੱਕ ਕੇ ਘਰ ਨੂੰ ਲਿਆਓਗੇ ਨਾ? ਤੁਹਾਨੂੰ ਆਪਣੇ ਘਰ ਨਾਲ ਇੰਨਾ ਪ੍ਰੇਮ ਆ, ਤੁਸੀਂ ਪਰਮੇਸ਼ਵਰ ਤੋਂ ਇੰਨਾ ਕੁਝ ਮੰਗਦੇ ਆ, ਤੁਹਾਨੂੰ ਪਰਮੇਸ਼ਵਰ ਦੇ ਨਾਲ ਕਿੰਨਾ ਕੁ ਪ੍ਰੇਮ ਹੈ? ਇਹ ਅੱਜ ਬਹੁਤ ਸਾਰਿਆਂ ਦੇ ਨੰਬਰ ਕੱਟੇ ਜਾ ਰਹੇ ਆ। ਬਹੁਤ ਸਾਰੇ ਲੋਕ ਪ੍ਰੀਖਿਆ ਵਿੱਚ ਫੇਲ ਹੋ ਰਹੇ ਆ। ਅਸੀਂ ਟੈਂਟ ਦੇ ਹੇਠ ਬੈਠਦੇ ਆ, ਜਦੋਂ ਹੱਥ ਚੱਕ ਕੇ ਇਦਾਂ ਤਾਂਹ ਨੂੰ ਅੱਖਾਂ ਚੱਕਦੇ, ਟੈਂਟ ਵਿੱਚ ਸ਼ੇਕ ਹੋਇਆ ਦਿਖਦਾ ਕਿਸੇ ਨੂੰ ਕਿ ਨਹੀਂ ਦਿਖਦਾ? ਸੂਈ ਦੇ ਨਾਲ ਝੱਗਾ ਲੇੜਨਾ ਆਉਂਦਾ ਆ, ਕਮੀਜ਼ ਦੀ ਤਰਪਾਈ ਕਰਨੀ ਆਉਂਦੀ ਆ, ਚਲਾਉਣੀ ਆਉਂਦੀ ਆ। ਕਦੀ ਕਿਸੇ ਨੇ ਆਣ ਕੇ ਪੁੱਛਿਆ, ਪਾਸਟਰ ਜੀ ਸਾਨੂੰ ਦੱਸੋ ਅਸੀਂ ਕਿੱਦਣ ਆਈਏ ਚਰਚ ਦਾ ਟੈਂਟ ਸੀਣ ਵਾਸਤੇ? ਜਦੋਂ ਤੁਸੀਂ ਉਹਨੂੰ ਦੇਖ ਕੇ ਨਿਕਲ ਜਾਂਦੇ ਆ, ਤੁਹਾਡੇ ਨੰਬਰ ਕੱਟੇ ਜਾਂਦੇ ਆ। ਚਰਚ ਦੀ ਕਿਸੇ ਚੀਜ਼ ਦੇ ਉੱਤੇ ਡਸਟ ਪੈ ਰਹੀ ਆ, ਤੁਸੀਂ ਬਿਨਾਂ ਸਾਫ਼ ਕੀਤਿਆਂ, ਬਿਨਾਂ ਕਵਰ ਕੀਤਿਆਂ ਉੱਦਾਂ ਹੀ ਉਹਨੂੰ ਛੱਡ ਕੇ ਚਲੇ ਗਏ, ਤੁਹਾਡੇ ਨੰਬਰ ਕੱਟੇ ਗਏ। ਸੋਚ ਕੇ ਦੇਖੋ ਤੁਹਾਡੇ ਕਿੱਥੇ ਕਿੱਥੇ ਨੰਬਰ ਕੱਟੇ ਜਾ ਰਹੇ ਆ। ਬਹੁਤ ਜ਼ਰੂਰੀ ਆ ਕਿ ਸਾਡਾ ਰਿਜ਼ਲਟ ਜਿਹੜਾ ਆ ਨਾ, ਉਹ ਬਹੁਤ ਸੋਹਣਾ ਹੋਵੇ। ਪਾਸ ਮਾਰਕਸ ਇਨਫ ਨਹੀਂ ਹੁੰਦੇ। ਸਿਰਫ ਪੂਰੇ ਪੂਰੇ ਨੰਬਰਾਂ ਦੇ ਨਾਲ ਪਾਸ ਹੋਣ ਵਾਲੇ ਨੂੰ ਤਾਂ ਘਰ ਦੇ ਵੀ ਜਿਹੜੇ ਸ਼ਾਬਾਸ਼ੇ ਨਹੀਂ ਦਿੰਦੇ, ਬਾਹਰ ਤਾਂ ਕਿਸੇ ਨੇ ਕੀ ਐਡਮਿਸ਼ਨ ਦੇਣੀ ਹੈ। ਅੱਜ ਕੱਲ ਤਾਂ ਸਕੂਲਸ ਦੇ ਵਿੱਚ ਵੀ ਲਾਅ ਬਣ ਗਿਆ ਵੀ ਪੈਂਹਠ ਪਰਸੈਂਟ ਤੋਂ ਵੱਧ ਨੰਬਰ ਲੈ ਕੇ ਬੱਚਾ ਆਵੇ ਤਦ ਅਸੀਂ ਇਹਨੂੰ ਜਿਹੜਾ ਆ, ਅਗਰ ਕਿਸੇ ਹੋਰ ਸਕੂਲ ਚ ਆਉਂਦਾ ਤਦ ਅਸੀਂ ਆਪਣੇ ਸਕੂਲ ਚ ਦਾਖਲਾ ਦੇਣਾ। ਪਹਿਲਾਂ ਪੈਂਹਠ ਪਰਸੈਂਟ ਨੰਬਰ ਹੋਣ, ਫਿਰ ਇੱਕ ਹੋਰ ਟੈਸਟ ਸਾਡੇ ਸਕੂਲ ਦਾ ਕਲੀਅਰ ਕਰੂਗਾ ਤੇ ਫਿਰ ਇਹਨੂੰ ਦਾਖਲਾ ਮਿਲਣਾ, ਨਹੀਂ ਤੇ ਇਹਨੂੰ ਦਾਖਲਾ ਨਹੀਂ ਮਿਲਣਾ। ਤਾਂ ਤੁਸੀਂ ਸੋਚੋ ਆਪਾਂ ਸਵਰਗ 'ਚ ਦਾਖਲ ਹੋ ਜਾਵਾਂਗੇ? ਉਹ ਚੀਜ਼ਾਂ ਜਿਹੜੀਆਂ ਸਾਨੂੰ ਇੱਥੇ ਨਜ਼ਰ ਆਉਂਦੀਆਂ, ਇਹਨਾਂ ਦੀ ਸਾਂਭ ਸੰਭਾਲ ਨਹੀਂ ਕਰਦੇ, ਇਹ ਦਰੀਆਂ ਨੂੰ ਅਸੀਂ ਚੁੱਕਣ ਦੀ ਕੋਸ਼ਿਸ਼ ਨਹੀਂ ਕਰਦੇ। ਇੱਥੇ ਤੁਹਾਡੇ ਨਿਆਣੇ ਚਿਪਸ ਖਾਂਦੇ ਤੇ ਦਰੀਆਂ ਦੇ ਹੇਠਾਂ ਲਿਫਾਫੇ ਵਾੜ ਦਿੰਦੇ, ਤੁਸੀਂ ਉਹਨਾਂ ਨੂੰ ਕਦੀ ਨਹੀਂ ਝਿੜਕਿਆ ਕਿ ਲਿਆ ਮੇਰਾ ਪੁੱਤ ਮੈਨੂੰ ਫੜਾ, ਮੈਂ ਪਰਸ 'ਚ ਪਾ ਲੈਣੀ, ਆਪਾਂ ਉੱਥੇ ਡਸਟਬਿਨ 'ਚ ਪਾ ਕੇ ਜਾਵਾਂਗੇ। ਫਿਰ ਤੁਸੀਂ ਪ੍ਰਭੂ ਤੋਂ ਕਿੱਦਾਂ ਐਕਸਪੈਕਟ ਕਰਦੇ ਆ ਵੱਡੀਆਂ ਵੱਡੀਆਂ ਬਰਕਤਾਂ? ਜੇ ਅਸੀਂ ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਦੇ ਲਈ ਜ਼ਿੰਮੇਵਾਰ ਨਹੀਂ ਹੋਵਾਂਗੇ ਤਾਂ ਵੱਡੀਆਂ ਵੱਡੀਆਂ ਬਰਕਤਾਂ ਤੋਂ ਅਸੀਂ ਵਾਂਝੇ ਰਹਿ ਜਾਵਾਂਗੇ। ਕਈਆਂ ਨੂੰ ਇਹ ਗੱਲਾਂ ਅਜੀਬ ਲੱਗ ਰਹੀਆਂ ਹੋਣਗੀਆਂ, ਪਰ ਮੈਂ ਤੁਹਾਨੂੰ ਦੱਸ ਦਿੰਨੀ ਆ, ਕਈ ਵਾਰੀ ਨਾ ਟੈਸਟ ਆਉਂਦਾ, ਆਬਜੈਕਟਿਵ ਟਾਈਪ ਉਹਨੂੰ ਕਹਿੰਦੇ ਆ, ਬਹੁਤ ਛੋਟੇ ਛੋਟੇ ਸਵਾਲ ਹੁੰਦੇ ਆ, ਸੌ ਦੋ ਸੌ ਸਵਾਲ ਹੁੰਦਾ, ਪਰ ਬਸ ਤੁਸੀਂ ਸਹੀ ਤੇ ਗਲਤ ਦਾ ਹੀ ਨਿਸ਼ਾਨ ਲਾਉਣਾ ਹੁੰਦਾ। ਕਈ ਵਾਰੀ ਉਹ ਸਿਰਫ ਇੱਕ ਇੱਕ ਨੰਬਰ ਦਾ ਜਾਂ ਅੱਧੇ ਅੱਧੇ ਨੰਬਰ ਦਾ ਹੀ ਹੁੰਦਾ, ਡਿਪੈਂਡ ਕਰਦਾ ਵੀ ਕਿੰਨੇ ਅੱਧੇ ਅੱਧੇ ਜੋੜ ਕੇ ਤੁਸੀਂ ਪੂਰੇ ਬਣਾਉਣੇ ਆ। ਹਾਲੇਲੂਇਆ। ਤੇ ਜੇ ਅੱਧਾ ਅੱਧਾ ਨੰਬਰ ਕੱਟ ਕਰਦੇ ਆ ਅੱਧਿਓਂ ਜ਼ਿਆਦਾ ਸਵਾਲ ਗਲਤ ਹੋ ਗਏ, ਕੀ ਬੰਦਾ ਪਾਸ ਹੋ ਜੂ? ਤਾਂ ਕਈ ਵਾਰੀ ਇਹਨਾਂ ਚੀਜ਼ਾਂ ਨੂੰ ਅਸੀਂ ਛੋਟੀਆਂ-ਛੋਟੀਆਂ ਚੀਜ਼ਾਂ ਸਮਝਦੇ ਹਾਂ, ਇਹਨਾਂ ਨੂੰ ਅਸੀਂ ਮਾਈਨਰ ਜਿਹੀਆਂ ਮਿਸਟੇਕਸ ਸਮਝਦੇ, ਅਸੀਂ ਇਹਨਾਂ ਨੂੰ ਪਾਪ ਵਿੱਚ ਨਹੀਂ ਗਿਣਦੇ। ਬੇਸ਼ੱਕ ਇਹ ਪਾਪ ਵਿੱਚ ਨਹੀਂ ਆਉਂਦੀਆਂ, ਪਰ ਗਲਤੀ ਵਿੱਚ ਜ਼ਰੂਰ ਆਉਂਦੀਆਂ ਆ। ਹਾਲੇਲੂਇਆ। ਸੋ ਇਸ ਲਈ ਬਹੁਤ ਜ਼ਰੂਰੀ ਆ ਅਸੀਂ ਇਹਨਾਂ ਚੀਜ਼ਾਂ ਵੱਲ ਨੂੰ ਧਿਆਨ ਦਈਏ। ਔਰ ਵਚਨ ਕੀ ਕਹਿੰਦਾ? ਕਹਿੰਦਾ ਤੁਸੀਂ ਕਹਿੰਦੇ ਸਾਨੂੰ ਇਹ ਕੰਮ ਕਰਨ ਦਾ ਕੀ ਲਾਭ ਮਿਲਣਾ ਆ, ਸਾਨੂੰ ਕੀ ਫਾਇਦਾ ਹੋਣਾ ਇਹਨਾਂ ਕੰਮਾਂ ਦਾ? ਤੁਹਾਨੂੰ ਇਹਨਾਂ ਕੰਮਾਂ ਦਾ ਬਹੁਤ ਫਾਇਦਾ ਹੋਣਾ ਆ, ਕਰਕੇ ਦੇਖਿਓ। ਜਦੋਂ ਤੁਸੀਂ ਕਰਨ ਲੱਗ ਗਏ, ਤੁਹਾਨੂੰ ਫਾਇਦਾ ਆਪਣੇ ਆਪ ਨਜ਼ਰ ਆਉਣ ਲੱਗ ਜਾਣਾ ਆ। ਹਾਲੇਲੂਇਆ। ਔਰ ਕਹਿੰਦਾ ਅਤੇ ਸੈਨਾ ਦੇ ਯਹੋਵਾ ਦੇ ਸਨਮੁਖ ਸਿਆਪਾ ਕਰਦੇ ਹੋਏ ਚੱਲੀਏ। ਕਹਿੰਦਾ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਆ? ਕਈ ਵਾਰੀ ਕੋਈ ਕੰਮ ਦੱਸ ਦਿੱਤਾ ਜਾਵੇ ਚਰਚ ਦੇ ਆਗੂਆਂ ਦੇ ਵੱਲੋਂ ਜਾਂ ਹੋਰ ਕਿਸੇ ਤਰੀਕੇ ਦੇ ਨਾਲ, ਤੇ ਤੁਸੀਂ ਕੀ ਤੁਹਾਡੇ ਮਨ 'ਚ ਕੀ ਹੁੰਦਾ? ਲੈ ਨਵਾਂ ਸਿਆਪਾ ਪਾਤਾ ਈ, ਅੱਗੇ ਹੋਰ ਕੰਮ ਥੋੜੇ ਸੀ, ਇੱਕ ਸਿਆਪਾ ਹੋਰ। ਮੈਂ ਨਹੀਂ ਕਹਿੰਦੀ ਤੁਹਾਨੂੰ, ਵਚਨ ਏਦਾਂ ਕਹਿੰਦਾ। ਇਹਦਾ ਮਤਲਬ ਪ੍ਰਭੂ ਨੇ ਦਿਲ ਪੜ੍ਹੇ ਹੋਏ ਆ। ਸੋ ਜੇ ਮਨ 'ਚ ਇਹ ਗੱਲ ਆਉਂਦੀ ਆ ਇੱਕ ਹੋਰ ਸਿਆਪਾ, ਤਾਂ ਸਿਆਪਾ ਕਿਹੜੀ ਚੀਜ਼ ਨੂੰ ਕਿਹਾ ਜਾਂਦਾ ਹੈ? ਸਿਆਪਾ ਕੋਈ ਖੁਸ਼ੀ ਵਾਲਾ ਸ਼ਬਦ ਤੇ ਨਹੀਂ ਆ, ਇਹ ਤਾਂ ਇੱਕ ਮਾੜਾ ਸ਼ਬਦ ਆ, ਅਫਸੋਸ ਵਜੋਂ ਵਰਤਿਆ ਜਾਣ ਵਾਲਾ ਸ਼ਬਦ ਆ। ਜਿਹੜੀ ਚੀਜ਼ ਤੁਹਾਨੂੰ ਨਹੀਂ ਪਸੰਦ, ਉਸ ਵੇਲੇ ਇਸ ਸ਼ਬਦ ਨੂੰ ਇਸਤੇਮਾਲ ਕੀਤਾ ਜਾਂਦਾ। ਮਤਲਬ ਕਿਸੇ ਦੇ ਘਰ ਵਿੱਚ ਮੌਤ ਹੋ ਗਈ, ਉੱਥੇ ਖੁਸ਼ੀ ਦਾ ਮਾਹੌਲ ਨਹੀਂ ਆ, ਉਹ ਮਾਹੌਲ ਉਹਨਾਂ ਦੀ ਮਰਜ਼ੀ ਦੇ ਉਲਟ ਬਣ ਗਿਆ, ਇਸ ਲਈ ਉਸ ਘਰ ਨੂੰ ਕੀ ਕਿਹਾ ਜਾਂਦਾ? ਸਿਆਪੇ ਵਾਲਾ ਘਰ। ਤੇ ਜੇ ਘਰ ਦੇ ਵਿੱਚ ਰਹਿਣ ਵਾਲਾ ਹਰ ਬੰਦਾ ਇਹ ਕਵੇ ਨਵਾਂ ਸਿਆਪਾ, ਤੇ ਫਿਰ ਸਾਡਾ ਸਰੀਰ ਕੀ ਬਣ ਗਿਆ? ਸਿਆਪੇ ਵਾਲਾ ਘਰ। ਕੀ ਤੁਸੀਂ ਚਾਹੁੰਦੇ ਸਾਡਾ ਸਰੀਰ ਸਿਆਪੇ ਵਾਲਾ ਘਰ ਬਣੇ? ਸੋ ਇਹ ਸਾਰੀਆਂ ਸਾਡੀਆਂ ਮਿਸਟੇਕਸ ਆ ਜਿਹੜੀਆਂ ਸਾਨੂੰ ਅੱਗੇ ਵਧਣ ਤੋਂ ਰੋਕਦੀਆਂ, ਬਰਕਤ ਪ੍ਰਾਪਤ ਕਰਨ ਤੋਂ ਰੋਕਦੀਆਂ ਆ। ਸਾਡੀਆਂ ਛੋਟੀਆਂ-ਛੋਟੀਆਂ ਲਾਪਰਵਾਹੀਆਂ ਸਾਡੀ ਵੱਡੀ ਵੱਡੀ ਬਿਜ਼ਨਸ ਦੇ ਵਿੱਚ ਰੁਕਾਵਟ ਪਾ ਕੇ ਰੱਖ ਦਿੰਦੀਆਂ। ਉਹ ਲਾਪਰਵਾਹੀਆਂ ਜਿਹੜੀਆਂ ਅਸੀਂ ਆਪਣੇ ਬਿਜ਼ਨਸ ਵਿੱਚ ਨਹੀਂ ਵਰਤਦੇ, ਬਟ ਪਰਮੇਸ਼ਵਰ ਦੀ ਬਿਜ਼ਨਸ ਵਿੱਚ, ਪਰਮੇਸ਼ਵਰ ਦੇ ਘਰ ਵਿੱਚ, ਪਰਮੇਸ਼ਵਰ ਦੇ ਕੰਮ ਵਿੱਚ ਜਦੋਂ ਅਸੀਂ ਲਾਪਰਵਾਹ ਹੁੰਨੇ ਆ, ਤਾਂ ਅਸੀਂ ਆਪਣੇ ਬਿਜ਼ਨਸ ਦੇ ਵਿੱਚ ਘਾਟਾ ਖਾਂਦੇ ਆ। ਕਿਉਂਕਿ ਜਦੋਂ ਅਸੀਂ ਪਰਮੇਸ਼ਵਰ ਦੇ ਘਰ ਵਿੱਚ ਕੰਮ ਕਰਦੇ, ਤਾਂ ਪ੍ਰਭੂ ਜੀ ਸਾਡੇ ਘਰ ਵਿੱਚ ਕੰਮ ਕਰਦੇ ਆ। ਜਦੋਂ ਅਸੀਂ ਪ੍ਰਭੂ ਦੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਚੱਕਦੇ ਆ, ਪ੍ਰਭੂ ਸਾਡੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਚੱਕਦੇ ਆ। ਜਦੋਂ ਅਸੀਂ ਪ੍ਰਭੂ ਦੇ ਘਰ ਦੀਆਂ ਚੀਜ਼ਾਂ ਨੂੰ ਸੰਭਾਲਦੇ ਆ, ਪ੍ਰਭੂ ਸਾਡੇ ਘਰ ਦੀਆਂ ਚੀਜ਼ਾਂ ਨੂੰ ਸੰਭਾਲਦੇ ਆ। ਜਦੋਂ ਅਸੀਂ ਪ੍ਰਭੂ ਦੇ ਲੋਕਾਂ ਨੂੰ ਅਹਿਮੀਅਤ ਦਿੰਨੇ ਆ, ਪ੍ਰਭੂ ਸਾਡੇ ਘਰ ਦੇ ਇੱਕ ਇੱਕ ਮੈਂਬਰ ਨੂੰ ਅਹਿਮੀਅਤ ਦਿੰਦੇ ਆ। ਹਾਲੇਲੂਇਆ।
ਤਾਂ ਅਗਰ ਤੁਸੀਂ ਚਾਹੁੰਦੇ ਆ ਕਿ ਪ੍ਰਭੂ ਤੁਹਾਡੇ ਘਰ 'ਚ ਕੰਮ ਕਰੇ, ਪ੍ਰਭੂ ਤੁਹਾਡੇ ਲੋਕਾਂ ਨੂੰ ਅਹਿਮੀਅਤ ਦੇ, ਤਾਂ ਤੁਸੀਂ ਪ੍ਰਭੂ ਦੇ ਘਰ 'ਚ ਕੰਮ ਕਰਨਾ ਸ਼ੁਰੂ ਕਰੋ। ਤੁਸੀਂ ਪ੍ਰਭੂ ਦੇ ਲੋਕਾਂ ਨੂੰ ਅਹਿਮੀਅਤ ਦੇਣੀ ਸ਼ੁਰੂ ਕਰੋ।
ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ। ਬਹੁਤ ਸੱਚਮੁੱਚ ਸਾਨੂੰ ਪਰਮੇਸ਼ਵਰ ਦੇ ਕੰਮਾਂ ਦੇ ਲਈ ਤਤਪਰ ਹੋਣਾ ਚਾਹੀਦਾ, ਆਪਣੇ ਬੱਚਿਆਂ ਨੂੰ ਜ਼ਰੂਰ ਸਿਖਾਉਣਾ ਚਾਹੀਦਾ, ਪਰਮੇਸ਼ਵਰ ਦੇ ਨੇੜੇ ਲੈ ਕੇ ਆਉਣਾ ਚਾਹੀਦਾ, ਕਿਉਂਕਿ ਛੋਟੀਆਂ ਛੋਟੀਆਂ ਗੱਲਾਂ ਜਦੋਂ ਆਪਾਂ ਪਰਮੇਸ਼ਵਰ ਦੀਆਂ ਉਹਨਾਂ ਨੂੰ ਦੱਸਦੇ ਰਹਿੰਦੇ ਹਾਂ ਤਾਂ ਉਹ ਸਿੱਖਦੇ ਰਹਿੰਦੇ ਆ, ਨਾਲ ਦੀ ਨਾਲ ਆਪਾਂ ਵੀ ਸਿੱਖਦੇ ਰਹਿੰਦੇ ਹਾਂ ਅਤੇ ਉਹਨਾਂ ਨੂੰ ਸਿਖਾਉਂਦੇ ਰਹਿੰਦੇ ਹਾਂ। ਅਤੇ ਇਸ ਤਰ੍ਹਾਂ ਸਾਨੂੰ ਪਰਮੇਸ਼ਵਰ ਦੇ ਜੀ ਦੇ ਨੇੜੇ ਆ ਕੇ ਆਪਣੀ ਪੂਰੀ ਫੈਮਿਲੀ ਨੂੰ ਉਹਦੇ ਅੱਗੇ ਰੱਖਣਾ ਚਾਹੀਦਾ ਵਾ ਅਤੇ ਪਰਮੇਸ਼ਵਰ ਬਾਰੇ ਦੱਸਣਾ ਚਾਹੀਦਾ, ਬਾਈਬਲ ਬਾਰੇ ਦੱਸਣਾ ਚਾਹੀਦਾ, ਕਲਾਮ ਬਾਰੇ ਦੱਸਣਾ ਚਾਹੀਦਾ, ਵਚਨ ਬਾਰੇ ਦੱਸਣਾ ਚਾਹੀਦਾ, ਵਰਸ਼ਿਪ ਜੋ ਸੌਂਗ ਹੈਗੇ ਆ ਉਹਨਾਂ ਨੂੰ ਸਿਖਾਉਣਾ ਚਾਹੀਦਾ, ਤਾਂ ਜੋ ਕਿ ਉਹ ਪਰਮੇਸ਼ਵਰ ਦੇ ਅਦਭੁਤ ਵਿੱਚ ਰਹਿ ਸਕਣ। ਪਰਮੇਸ਼ਵਰ ਦੀ ਬਾੜ ਲਗਾਉਣੀ ਚਾਹੀਦੀ ਆ ਔਰ ਬਹੁਤ ਵਧੀਆ ਜਦੋਂ ਆਪਾਂ ਪਰਮੇਸ਼ਵਰ ਬਾਰੇ ਆਪਾਂ ਬੱਚਿਆਂ ਨੂੰ ਸਿਖਾਵਾਂਗੇ ਤਾਂ ਉਹ ਬਹੁਤ ਕੁਛ ਸਿੱਖ ਪਾਉਣਗੇ, ਕਿਉਂਕਿ ਬਹੁਤ ਦੁਨਿਆਵੀ ਚੀਜ਼ਾਂ ਵੀ ਤਾਂ ਉਹ ਸਿੱਖਦੇ ਹੀ ਆ। ਜੇ ਆਪਾਂ ਸਹੀ ਤਰੀਕੇ ਦੇ ਨਾਲ ਉਹਨਾਂ ਨੂੰ ਸਿਖਾਵਾਂਗੇ ਤਾਂ ਜ਼ਰੂਰ ਸਿੱਖਣਗੇ। ਅਗਰ ਔਰ ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ, ਅਤੇ ਇੱਦਾਂ ਦੀ ਵੀਡੀਓ ਆਪਾਂ ਹੋਰ ਵੀ ਲੈ ਕੇ ਆਉਂਦੇ ਰਵਾਂਗੇ। ਇਸ ਵੀਡੀਓ ਮੇਰੇ ਚੈਨਲ 'ਤੇ ਤੁਸੀਂ ਬਹੁਤ ਸਾਰੀਆਂ ਪ੍ਰਾਰਥਨਾ ਨੂੰ ਤੁਸੀਂ ਦੇਖ ਸਕਦੇ ਆ ਕਿ ਕਿਸ ਤਰ੍ਹਾਂ ਪ੍ਰਾਰਥਨਾ ਕਰਨੀ ਹੈ। ਜੇ ਅਗਰ ਤੁਹਾਨੂੰ ਪ੍ਰਾਰਥਨਾ ਕਰਨੀ ਨਹੀਂ ਆਉਂਦੀ, ਤੁਹਾਨੂੰ ਸ਼ਬਦਾਂ ਦਾ ਨਹੀਂ ਪਤਾ ਕਿਸ ਤਰ੍ਹਾਂ ਆਪਣੇ ਲਹੂ ਔਰ ਵਚਨ ਵਿੱਚ, ਪ੍ਰਭੂ ਦੇ ਲਹੂ ਔਰ ਵਚਨ ਵਿੱਚ ਆਪਣੇ ਪੂਰੀ ਫੈਮਿਲੀ ਨੂੰ ਛੁਪਾਉਣਾ ਚਾਹੀਦਾ, ਜ਼ਰੂਰ ਇਸ ਵੀਡੀਓ ਨੂੰ ਦੇਖਿਓ। ਬਹੁਤ ਸਾਰੀਆਂ ਵੀਡੀਓ ਐਸੀਆਂ ਹੈਗੀਆਂ, ਮੈਂ ਪ੍ਰਾਰਥਨਾ ਵਾਲੀਆਂ ਪਾਈਆਂ, ਅਭਿਸ਼ੇਕ ਵਾਲੀਆਂ ਪਾਈਆਂ, ਤਾਂ ਤੁਸੀਂ ਜ਼ਰੂਰ ਦੇਖਿਓ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ।